ਸੋ ਦੋਸਤੋ, ਕਈ ਲੋਕਾਂ ਦੇ ਸੁਪਨੇ ਹੁੰਦੇ ਆ ਕਿ Canada ਜਾ ਕੇ ਵਧੀਆ ਪੜ੍ਹਾਈ ਕਰਨਾ, ਜੌਬ ਲੈਣਾ ਜਾਂ ਫਿਰ ਫੈਮਿਲੀ ਨੂੰ ਮਿਲਣ ਜਾਣਾ, ਪਰ ਹੁਣ ਉਹ ਸੁਪਨੇ ਪਹਿਲਾਂ ਦੇ ਵਾਂਗ ਓਨੇ ਜ਼ਿਆਦਾ ਆਸਾਨ ਨਹੀਂ ਰਹੇ। Canada ਨੇ 2024 ਚ ਲਗਭਗ 2.36 ਮਿਲੀਅਨ ਵੀਜ਼ਾ ਐਪਲੀਕੇਸ਼ਨ ਰਿਜੈਕਟ ਕੀਤੀਆਂ। ਜ਼ਰਾ ਸੋਚੋ, ਹਰ ਦੂਸਰੀ ਐਪਲੀਕੇਸ਼ਨ ਨੂੰ ਰੱਦ ਕੀਤਾ ਗਿਆ। ਵਿਜ਼ਟਰ ਵੀਜ਼ਾ 'ਚ 54% ਰਿਜੈਕਟ ਹੋਇਆ, ਸਟੱਡੀ ਪਰਮਿਟ 'ਚ 52% ਰਿਜੈਕਟ ਹੋਇਆ ਤੇ ਵਰਕ ਪਰਮਿਟ 22% ਐਪਲੀਕੇਸ਼ਨ ਰਿਜੈਕਟ ਹੋ ਰਹੀਆਂ। ਦੋਸਤੋ, ਪਹਿਲਾਂ ਲੋਕ ਸੋਚਦੇ ਸਨ ਕਿ Canada ਸਭ ਲਈ ਖੁੱਲ੍ਹਾ, ਪਰ ਹੁਣ ਹਕੀਕਤ ਕੁਝ ਹੋਰ ਹਾਲਾਤ ਬਿਆਨ ਕਰਦੀ ਹੈ। ਇੰਨੀ ਜ਼ਿਆਦਾ ਸਖਤੀ ਵਧੀ ਹੈ, ਇੰਨੀ ਜ਼ਿਆਦਾ ਸਖਤੀ ਵਧੀ ਹੈ ਤਾਂ ਉਸ ਦੇ ਕਾਰਨ ਵੀ ਹੈ। ਮਨ ਵਿੱਚ ਕਈ ਵਾਰ ਸਵਾਲ ਆਉਂਦਾ ਹੋਵੇਗਾ ਕਿ ਇੰਨੀ ਆਖਰ ਸਖਤੀ ਕਿਉਂ ਵੱਧ ਰਹੀ ਹੈ? ਘਰਾਂ ਦੀ ਕਮੀ ਹੈ। Canada 'ਚ ਘਰ ਮਿਲਣੇ ਹੁਣ ਔਖੇ ਹੋ ਗਏ ਨੇ। ਸਰਕਾਰ ਕਹਿੰਦੀ ਹੈ ਕਿ ਜੇ ਅੰਕੜੇ ਇਸੇ ਤਰ੍ਹਾਂ ਵੱਧਦੇ ਗਏ ਤਾਂ ਲੋਕਾਂ ਕੋਲ ਰਹਿਣ ਦੇ ਲਈ ਜਗ੍ਹਾ ਨਹੀਂ ਮਿਲੇਗੀ। ਇਸੇ ਤਰ੍ਹਾਂ ਹਸਪੀਟਲਸ ਹੈ, ਸਕੂਲ ਨੇ, ਉਹਨਾਂ ਉੱਪਰ ਵੀ ਕਾਫੀ ਜ਼ਿਆਦਾ ਪ੍ਰੈਸ਼ਰ ਪਹਿਲਾਂ ਦੇ ਮੁਕਾਬਲੇ ਵੱਧ ਰਿਹਾ ਹੈ। ਪੋਪੂਲੇਸ਼ਨ ਇਸੇ ਤਰ੍ਹਾਂ ਜੇਕਰ ਆਵੇਗੀ ਤਾਂ ਉਹਨਾਂ ਲਈ ਜਨਤਕ ਸਹੂਲਤਾਂ ਤੇ ਹੋਰ ਬੋਝ ਵਧੇਗਾ। ਓਵਰਸਟੇ ਕਰਨ ਵਾਲੇ ਕਈ ਲੋਕ ਆ ਜੋ ਕਿ ਵੀਜ਼ਾ ਲੈ ਲੈਂਦੇ ਨੇ ਤੇ ਵਾਪਸ ਨਹੀਂ ਮੁੜਦੇ। ਇਸ ਕਰਕੇ Canada ਹੁਣ ਸ਼ੱਕੀ ਐਪਲੀਕੇਸ਼ਨ ਹੈ, ਉਹਨਾਂ ਨੂੰ ਤੁਰੰਤ ਰਿਜੈਕਟ ਕਰ ਰਿਹਾ ਹੈ। ਇਸੇ ਤਰ੍ਹਾਂ ਧੋਖਾਧੜੀ ਦੇ ਕੇਸ ਨੇ 2024 ਚ 9000 ਤੋਂ ਵੱਧ ਫਰਾਡ ਐਪਲੀਕੇਸ਼ਨ ਫੜੀਆਂ, ਰਿਜੈਕਟ ਕੀਤੀਆਂ, ਬੈਨ ਕੀਤੀਆਂ। ਪਰ ਸਟੂਡੈਂਟਸ ਤੇ ਵੀ ਇਸ ਦਾ ਅਸਰ ਪੈ ਰਿਹਾ, ਉਹਨਾਂ ਦੀ ਚਿੰਤਾ ਵੀ ਵੱਧ ਰਹੀ ਹੈ। ਸਟੂਡੈਂਟਸ ਜਿਹੜੇ ਕਿ ਨੌਜਵਾਨ ਹੈ, ਆਪਣੇ ਫਿਊਚਰ ਦੇ ਲਈ Canada ਜਾਣਾ ਚਾਹੁੰਦੇ ਨੇ, ਉਹਨਾਂ ਲਈ ਹਾਲਾਤ ਸਭ ਤੋਂ ਹੁਣ ਔਖੇ ਬਣਦੇ ਜਾ ਰਹੇ ਆ। 2025 ਚ Canada ਨੇ ਕਹਿ ਦਿੱਤਾ ਕਿ ਸਟੱਡੀ ਪਰਮਿਟਾਂ ਦੀ ਇੱਕ ਲਿਮਟ ਹੋਵੇਗੀ, 437,000 ਤੋਂ ਵੱਧ ਪਰਮਿਟ ਜਾਰੀ ਨਹੀਂ ਹੋਣਗੇ। ਪਹਿਲਾਂ 509,000 ਪਰਮਿਟ ਮਿਲਦੇ ਸੀ। ਭਾਰਤੀ ਵਿਦਿਆਰਥੀਆਂ ਲਈ ਤਾਂ ਹਾਲਾਤ ਹੋਰ ਵੀ ਮਾੜੇ ਹੋ ਰਹੇ ਨੇ। ਸਿਰਫ 3 ਮਹੀਨਿਆਂ 'ਚ 31% ਘੱਟ ਪਰਮਿਟ ਮਿਲਿਆ। ਕਈ ਸਟੂਡੈਂਟਸ ਤਾਂ ਫੀਸ ਭਰ ਚੁੱਕੇ ਸਨ, ਪਰ ਵੀਜ਼ਾ ਰੱਦ ਹੋ ਗਿਆ। ਤੇ ਹੁਣ ਕਰਨਾ ਫਿਰ ਕੀ ਚਾਹੀਦਾ? ਵੱਡਾ ਬੈਂਕ ਬੈਲੈਂਸ ਚਾਹੀਦਾ, ਰਹਿਣ ਲਈ ਖਰਚਾ ਉਹਦੇ ਸਬੂਤ ਦੇਣੇ ਪੈਣਗੇ। ਬਾਕੀ ਅਸਲੀ admission centre designated learning institute ਤੋਂ ਹੈ, ਉਹ ਦਿਖਾਉਣਾ ਪਏਗਾ। ਇਸੇ ਤਰ੍ਹਾਂ ਐਕਸਪ੍ਰੈਸ ਐਂਟਰੀ ਹੈ, ਉਸ ਦੇ ਵੀ ਹੁਣ ਰਸਤੇ ਪਹਿਲਾਂ ਦੇ ਨਾਲੋਂ ਥੋੜ੍ਹੇ ਜਿਹੇ ਟਾਈਟ ਹੋ ਗਏ ਆ, ਇਹ ਆਖੋ ਕਿ ਮੁਸ਼ਕਲ ਹੋ ਗਏ ਨੇ। ਐਕਸਪ੍ਰੈਸ ਐਂਟਰੀ ਜਿਹੜਾ ਕਈਆਂ ਲਈ ਪੀਆਰ ਦਾ ਰਸਤਾ ਸੀ, ਉਹ ਵੀ ਹੁਣ ਮੁਸ਼ਕਲ ਹੁੰਦਾ ਜਾ ਰਿਹਾ। ਜਿਹੜੇ ਲੋਕ ਆਪਣੀ ਵਾਈਫ ਜਾਂ ਹਸਬੈਂਡ ਨੂੰ ਨਾਨ ਅਕੰਪਨਿੰਗ ਸਪਾਊਸ ਦਿਖਾ ਕੇ ਪੁਆਇੰਟ ਵਧਾ ਲੈਂਦੇ ਸੀ, ਉਹਨਾਂ ਦੀਆਂ ਅਰਜ਼ੀਆਂ ਹੁਣ ਰਿਜੈਕਟ ਹੋ ਰਹੀਆਂ। ਸਰਕਾਰ ਸਿੱਧਾ ਆਖ ਰਹੀ ਹੈ, ਇਮਾਨਦਾਰੀ ਨਾਲ ਅਪਲਾਈ ਕਰੋ, ਨਹੀਂ ਤਾਂ ਇਨਕਾਰ, ਰਿਜੈਕਸ਼ਨ ਪੱਕੀ ਹੈ। ਇਸੇ ਤਰ੍ਹਾਂ ਵਿਜ਼ਟਰ ਵੀਜ਼ਾ, ਵਰਕ ਵੀਜ਼ਾ ਹੈ। ਵਿਜ਼ਟਰ ਵੀਜ਼ਾ, ਲਗਭਗ ਅੱਧੀਆਂ ਅਰਜ਼ੀਆਂ ਵਿਜ਼ਟਰ ਵੀਜ਼ੇ ਦੀਆਂ ਰੱਦ ਹੋ ਚੁੱਕੀਆਂ ਨੇ। ਵਰਕ ਪਰਮਿਟ ਹੁਣ ਸਿਰਫ ਉਹਨਾਂ ਨੂੰ ਮਿਲਦਾ ਜਿੱਥੇ ਲੋਕਲ ਲੇਬਰ ਹੈ ਜਿਹੜੀ ਅਵੇਲੇਬਲ ਨਾ ਹੋਵੇ। ਇਸੇ ਤਰ੍ਹਾਂ LMIA ਤੋਂ ਬਿਨਾਂ ਹੁਣ ਨੌਕਰੀ ਦਾ ਸੁਪਨਾ ਜਿਹੜਾ ਉਹ ਸੁਪਨਾ ਬਣ ਕੇ ਹੀ ਰਹਿ ਗਿਆ। ਬਾਕੀ ਫਿਰ ਫਿਊਚਰ ਦੇ ਫਿਰ ਟਾਰਗੇਟ ਕੀ ਹੋਣ? Canada ਸਰਕਾਰ ਕਹਿ ਰਹੀ ਹੈ ਕਿ 2026 ਤੱਕ ਟੈਂਪਰੇਰੀ ਰਿਹਾਇਸ਼ੀਆਂ ਦੀ ਗਿਣਤੀ 6.5% ਤੋਂ ਘਟਾ ਕੇ 5% ਕਰਨੀ ਹੈ। ਸੋ ਜੋ ਵੀ ਅਰਜ਼ੀ ਲੱਗੇਗੀ, ਉਸ ਦੀ ਡਬਲ ਚੈਕਿੰਗ ਹੋਵੇਗੀ। ਪਰਮਾਨੈਂਟ ਰਿਹਾਇਸ਼ ਦਾ ਟਾਰਗੇਟ ਵੀ ਘਟਾ ਦਿੱਤਾ ਗਿਆ, 485,000 ਤੋਂ ਘਟਾ ਕੇ 395,000 ਕਰ ਦਿੱਤਾ ਗਿਆ। ਸੋ ਫਿਰ ਸਲਾਹ ਕਿਹੜੀ ਹੈ?
ਐਪਲੀਕੈਂਟ ਦੇ ਲਈ, ਨਵੇਂ ਐਪਲੀਕੈਂਟ ਦੇ ਲਈ। ਸੋ ਦੋਸਤੋ, ਜੇ ਤੁਸੀਂ Canada ਜਾਣ ਦੀ ਸੋਚ ਰਹੇ ਹੋ ਤਾਂ ਗੱਲਾਂ ਦਾ ਧਿਆਨ ਰੱਖੋ ਕਿ ਤੁਹਾਡੀ ਡਾਕੂਮੈਂਟੇਸ਼ਨ ਹੈ, ਜਿਹੜੀ ਦਸਤਾਵੇਜ਼ ਹੈ, 100% ਸਹੀ ਹੋਣ, ਫਾਈਨੈਂਸ਼ੀਅਲ ਪ੍ਰੂਫ ਮਜ਼ਬੂਤ ਹੋਣੇ ਚਾਹੀਦੇ ਆ ਤੇ ਆਪਣੇ ਦੇਸ਼ ਦੇ ਨਾਲ ਤੁਹਾਡੇ ਪੱਕੇ ਲਗਾਓ ਹੈ, ਜਿਵੇਂ ਕਿ ਨੌਕਰੀ ਹੈ, ਪਰਿਵਾਰ ਹੈ, ਪ੍ਰਾਪਰਟੀ ਹੈ, ਇਹ ਸ਼ੋਅ ਕਰਨੇ ਪੈਣਗੇ। ਕੋਈ ਵੀ ਝੂਠੀ ਜਾਣਕਾਰੀ ਨਾ ਦਿੱਤੀ ਜਾਵੇ, ਨਹੀਂ ਤਾਂ ਬੈਨ ਵੀ ਕੀਤਾ ਜਾ ਸਕਦਾ ਹੈ। ਸੋ ਇਹ ਸੀ Canada ਦੀਆਂ ਨਵੀਆਂ ਵੀਜ਼ਾ ਪਾਲਿਸੀਆਂ ਦੇ ਬਾਰੇ ਅਪਡੇਟ। ਗੱਲ ਕਰਾਂਗੇ ਦੱਖਣੀ ਯੂਰਪ ਦੀ ਸਭ ਤੋਂ ਵੱਡੀ ਖਬਰ ਦੇ ਬਾਰੇ। ਸਪੇਨ, ਪੁਰਤਗਾਲ ਤੇ ਗ੍ਰੀਸ ਦੇ ਵਿੱਚ ਭਿਆਨਕ ਜੰਗਲਾਤ ਦੀਆਂ ਅੱਗਾਂ ਲੱਗੀਆਂ ਹੋਈਆਂ ਨੇ। ਗਰਮੀ ਦਾ ਤਾਪਮਾਨ 40 ਡਿਗਰੀ ਸੈਲਸੀਅਸ ਤੋਂ ਉੱਪਰ ਚੱਲ ਰਿਹਾ ਤੇ ਇਹ ਹੀਟ ਵੇਵ ਹੋਰ ਕਈ ਦਿਨ ਇਸੇ ਤਰ੍ਹਾਂ ਚੱਲਣ ਦੀ ਸੰਭਾਵਨਾ ਹੈ। ਸਪੇਨ ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ ਸਪੇਨ ਵਿੱਚ ਇਸ ਵੇਲੇ 14 ਵੱਡੀਆਂ ਮੇਜਰ ਫਾਇਰ ਲੱਗੀਆਂ ਹੋਈਆਂ ਨੇ, ਖਾਸ ਕਰਕੇ ਗਾਲੀਸੀਆ, ਕਾਸਤੀਲੇ ਤੇ ਐਕਸਟ੍ਰੇਮਾਦੂਰਾ 'ਚ। ਅੱਜ ਤੱਕ 1,58,000 ਹੈਕਟੇਅਰ ਜੰਗਲਾਤ ਸੜ ਚੁੱਕਿਆ ਤੇ ਇਹ ਖੇਤਰਫਲ ਲੰਡਨ ਸ਼ਹਿਰ ਤੋਂ ਵੀ ਵੱਡਾ ਹੈ। ਰਿਪੋਰਟਾਂ ਦੇ ਮੁਤਾਬਕ ਘੱਟੋ ਘੱਟ 7 ਲੋਕਾਂ ਦੀ ਜਾਨ ਗਈ ਹੈ। ਹਾਈ ਸਪੀਡ ਰੇਲ ਸੇਵਾਵਾਂ ਰੋਕਣੀਆਂ ਪਈਆਂ ਨੇ, ਕਈ ਸੜਕਾਂ ਬੰਦ ਨੇ ਤੇ ਲੋਕਾਂ ਨੂੰ ਘਰਾਂ ਵਿੱਚੋਂ ਖਾਲੀ ਵੀ ਹੁਣ ਕਰਵਾਇਆ ਜਾ ਰਿਹਾ ਹੈ। ਟੈਂਪਰੇਚਰ ਹੈ ਜਿਹੜਾ 104 ਫਾਰਨਹੀਟ ਹੈ, 40 ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ ਤੇ ਤੇਜ਼ ਹਵਾਵਾਂ ਨਾਲ ਅੱਗ ਹੋਰ ਤੇਜ਼ੀ ਨਾਲ ਫੈਲ ਰਹੀ ਹੈ। ਪੁਰਤਗਾਲ ਦੀ ਕੀ ਕੰਡੀਸ਼ਨ ਹੈ? ਪੁਰਤਗਾਲ 'ਚ ਲਗਭਗ 7 ਵੱਡੀਆਂ ਮੇਜਰ ਫਾਇਰ ਲੱਗੀਆਂ ਹੋਈਆਂ ਨੇ। ਇਹਨਾਂ ਨੂੰ ਕਾਬੂ ਕਰਨ ਦੇ ਲਈ ਲਗਭਗ 4000 ਅੱਗ ਬੁਝਾਉਣ ਵਾਲੇ ਕਰਮਚਾਰੀ ਹੈ ਉਹ ਲਗਾ ਦਿੱਤੇ ਗਏ ਨੇ। ਸਰਕਾਰ ਨੇ ਸਟੇਟ ਆਫ ਅਲਰਟ ਐਲਾਨ ਦਿੱਤਾ ਹੈ, ਜੋ ਕਿ ਵੀਕਐਂਡ ਤੱਕ ਵਧਾ ਦਿੱਤਾ ਗਿਆ। ਪੁਰਤਗਾਲ ਨੇ ਯੂਰਪੀ ਯੂਨੀਅਨ ਸਿਵਲ ਪ੍ਰੋਟੈਕਸ਼ਨ ਮੈਕੈਨਿਜ਼ਮ ਨੂੰ ਐਕਟਿਵ ਕੀਤਾ ਹੈ। ਇਸ ਤਹਿਤ ਹੋਰ ਯੂਰਪੀ ਦੇਸ਼ਾਂ ਤੋਂ ਮਦਦ ਲਈ ਜਹਾਜ਼ ਤੇ ਟੀਮਾਂ ਭੇਜੀਆਂ ਜਾ ਰਹੀਆਂ ਨੇ। ਗ੍ਰੀਸ ਦੀ ਕੀ ਕੰਡੀਸ਼ਨ ਹੈ? ਗ੍ਰੀਸ ਦੇ ਟਾਪੂ ਚਿਊਸ ਵਿੱਚ ਵੱਡੀ ਅੱਗ ਲੱਗੀ ਹੋਈ ਹੈ। ਇਸ ਨੂੰ ਬੁਝਾਉਣ ਦੇ ਲਈ ਅੱਗ ਬੁਝਾਉਣ ਵਾਲੇ ਜਹਾਜ਼ ਤੇ ਹੈਲੀਕਾਪਟਰ ਫਿਲਹਾਲ ਵਰਤੇ ਜਾ ਰਹੇ ਨੇ। ਪੈਟਰਾਸ ਦੇ ਨੇੜੇ ਵੀ ਇੱਕ ਵੱਡੀ ਅੱਗ ਲੱਗੀ ਸੀ, ਜਿਸ ਨੂੰ ਬੜੀ ਮਿਹਨਤ ਦੇ ਨਾਲ ਕਾਬੂ ਕੀਤਾ ਗਿਆ। ਕਈ ਥਾਵਾਂ ਤੇ ਪੁਲਿਸ ਨੇ ਅੱਗ ਲਾਉਣ ਦੇ ਸ਼ੱਕੀ ਲੋਕਾਂ ਨੂੰ ਵੀ ਅਰੈਸਟ ਕੀਤਾ ਹੈ। ਹਾਲਾਂਕਿ ਕਈ ਟੂਰਿਸਟ ਏਰੀਆ ਸੁਰੱਖਿਅਤ ਨੇ, ਸੇਫ ਨੇ, ਪਰ ਸਰਕਾਰ ਨੇ ਲੋਕਾਂ ਨੂੰ ਵਾਰਨਿੰਗ ਦਿੱਤੀ ਹੈ ਕਿ ਸਾਵਧਾਨ ਰਹੋ ਤੇ ਜ਼ਰੂਰੀ ਹਦਾਇਤਾਂ ਦੀ ਲਗਾਤਾਰ ਪਾਲਣਾ ਕਰਦੇ ਰਹੋ। ਇਹਨਾਂ ਵੱਡੀਆਂ ਅੱਗਾਂ ਲੱਗਣ ਦੇ ਕਾਰਨ ਕੀ ਨੇ? ਦੱਖਣੀ ਯੂਰਪ ਵਿੱਚ ਇਸ ਵੇਲੇ ਭਿਆਨਕ ਹੀਟ ਵੇਵ ਚੱਲ ਰਹੀ ਹੈ, ਇੱਕ ਤਾਂ ਇਹ ਕਾਰਨ ਹੈ। ਦੂਸਰਾ, ਟੈਂਪਰੇਚਰ 40 ਤੋਂ 42 ਡਿਗਰੀ ਤੱਕ ਪਹੁੰਚ ਗਿਆ। ਸੁੱਕੀਆਂ ਹਵਾਵਾਂ ਤੇ ਘੱਟ ਨਮੀ ਤੇ ਤੇਜ਼ ਪਵਨਾਂ ਕਰਕੇ ਜੰਗਲਾਤ ਵਿੱਚ ਛੋਟੀ ਚਿੰਗਾਰੀ ਹੈ, ਉਹ ਵੀ ਭਿਆਨਕ ਅੱਗ ਦਾ ਰੂਪ ਧਾਰਨ ਕਰ ਲੈਂਦੀ ਹੈ। ਬਾਕੀ ਵਿਗਿਆਨੀਆਂ ਦਾ ਕਹਿਣਾ ਹੈ ਕਿ ਕਲਾਈਮੇਟ ਚੇਂਜ ਇਸ ਦਾ ਵੱਡਾ ਕਾਰਨ ਹੈ ਕਿ ਇਹ ਹੀਟ ਵੇਵ ਹੋਰ ਲੰਬੀਆਂ ਤੇ ਖਤਰਨਾਕ ਹੋ ਰਹੀਆਂ ਨੇ। ਸੋ ਦੋਸਤੋ, ਇਹ ਸੰਕਟ ਸਾਨੂੰ ਇੱਕ ਵੱਡਾ ਸਬਕ ਦਿੰਦਾ ਹੈ ਕਿ ਮੌਸਮੀ ਤਬਦੀਲੀ ਯਾਨੀ ਕਿ ਕਲਾਈਮੇਟ ਚੇਂਜ ਸਿਰਫ ਇੱਕ ਖਬਰ ਨਹੀਂ ਹੁੰਦੀ, ਇਹ ਹਕੀਕਤ ਹੈ ਜੋ ਲੋਕਾਂ ਦੀ ਜ਼ਿੰਦਗੀ ਤੇ ਸਿੱਧਾ ਡਾਇਰੈਕਟ ਇਸ ਤਰ੍ਹਾਂ ਅਸਰ ਪਾਉਂਦੀ ਹੈ। ਸਪੇਨ, ਪੁਰਤਗਾਲ ਤੇ ਗ੍ਰੀਸ ਵਿੱਚ ਰਹਿਣ ਵਾਲੇ ਲੋਕਾਂ ਦੇ ਲਈ ਸਾਡੀਆਂ ਦੁਆਵਾਂ ਨੇ ਕਿ ਉਹ ਸੁਰੱਖਿਅਤ ਰਹਿਣ, ਸੇਫ ਰਹਿਣ, ਖੁਸ਼ ਰਹਿਣ। ਤੁਸੀਂ ਕਮੈਂਟ ਕਰਕੇ ਦੱਸੋ ਕਿ ਤੁਹਾਡੇ ਖਿਆਲ ਵਿੱਚ ਇਸ ਤਰ੍ਹਾਂ ਦੇ ਸੰਕਟਾਂ ਦੇ ਨਾਲ ਨਿਪਟਣ ਲਈ ਸਰਕਾਰਾਂ ਤੇ ਲੋਕਾਂ ਨੂੰ ਕਿਹੜੇ-ਕਿਹੜੇ ਕਦਮ ਚੁੱਕਣੇ ਚਾਹੀਦੇ।